ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੇਰਾ ਨਾਮ ਪੁਸ਼ਪਿੰਦਰ ਕੌਰ ਹੈ ਜੀ। ਮੈਂ ਹਨਾ ਸਾਰੀ ਵੀਡੀਓ 'ਚ, ਕਿਸੇ ਵੀਡੀਓ 'ਚ ਨਹੀਂ ਦੱਸਿਆ ਹਲੇ ਤੱਕ, ਤੇ ਪਿਛਲੇ ਸਾਲ ਵਾਲੀਆਂ ਵੀਡੀਓਜ਼ 'ਚ ਜਿਹੜੀਆਂ ਉਹਨਾਂ 'ਚ ਇੱਕ ਦੋ 'ਚ ਵੀਡੀਓਜ਼ 'ਚ ਜਿਹੜਾ ਮੈਂ ਆਪਣਾ ਨਾਮ ਲਿਆ। ਮੈਂ ਪੁਸ਼ਪਿੰਦਰ ਕੌਰ ਬਹੁਤ ਸਵਾਗਤ ਕਰਦੀ ਹਾਂ ਆਪਣੇ YouTube channel ਦੇ ਉੱਪਰ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਤੇ ਹਨਾ, ਕਿਉਂਕਿ ਬੈਲ ਆਈਕਨ ਦਬਾਉਣ ਨਾਲ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਂਦੀ ਹੈ, ਜਿਹੜੀ ਜਿਹੜੀ ਵੀਡੀਓ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਂਦੀ ਹੈ। ਤੇ ਜਦੋਂ ਵੀ ਤੁਸੀਂ ਮਤਲਬ ਆਪਣਾ YouTube page open ਕਰਦੇ ਹੋ ਨਾ, ਵੀ ਉੱਥੇ ਨਾ ਆ ਜਾਂਦੀ ਹੈ ਆਪਣੀ ਵੀਡੀਓ, ਤੁਹਾਡੇ ਸਾਹਮਣੇ ਸ਼ੋਅ ਹੋ ਜਾਂਦੀ ਆ। ਤੇ ਇਹ ਅੱਜ ਦੇ ਸੂਟ ਨੇ ਜਿਹੜੇ ਉਹ ਸਟਿਚਿੰਗ ਡਿਜ਼ਾਈਨ ਤੇ ਰਹਿਣਗੇ, ਸਟਿਚ ਕੀਤੇ ਹੋਏ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਬਣਾਏ ਨੇ ਜੀ ਆਪਾਂ, ਤੇ ਕੋਸ਼ਿਸ਼ ਕਰੀ ਆ ਕੁਝ ਨਵਾਂ ਲੈ ਕੇ ਆਉਣ ਦੀ। ਤੇ ਇਹ ਤੁਹਾਨੂੰ ਦਿਖਾਉਣੇ ਆਪਾਂ ਸੂਟ, ਜਿਵੇਂ ਇਹ ਸੂਟ ਰਹੇ ਜੀ, ਕਾਟਨ ਸਟੱਫ ਹੈ ਇਹਨਾਂ ਦਾ। ਤੇ ਇਹ ਜਿਹੜਾ ਸੂਟ ਹੈ ਇਹ ਆਪਣੇ ਤੋਂ ਹੀ ਬਾਈ ਕੀਤਾ ਸੀ ਕਸਟਮਰ ਨੇ। ਜਿਹੜਾ ਮੈਂ ਡਿਜ਼ਾਈਨ ਪਹਿਨਿਆ ਹੋਇਆ ਸੀ ਉਸੇ ਤਰ੍ਹਾਂ ਦਾ ਡਿਜ਼ਾਈਨ ਇਹਨਾਂ ਨੇ ਦਿਖਾਇਆ, ਆਪਾਂ ਨੂੰ ਫੋਟੋ ਭੇਜੀ ਸੀ ਵੀ ਸਾਨੂੰ ਐਵੇਂ ਦਾ ਡਿਜ਼ਾਈਨ ਚਾਹੀਦਾ। ਬਾਜੂ ਦਾ ਡਿਜ਼ਾਈਨ ਉਹਨਾਂ ਨੇ ਫੋਟੋ ਭੇਜੀ ਸੀ ਵੀ ਸਾਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ, ਤਾਂ ਆਪਾਂ ਨੂੰ ਇਹ ਵਾਲਾ ਕਰਕੇ ਦਿੱਤਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਤੇ ਮੈਂ ਉਹਨਾਂ ਨੂੰ ਪਿਕ ਸੈਂਡ ਕਰਤੀ ਸੀ, ਬਹੁਤ ਖੁਸ਼ ਹੋਏ, ਕਹਿੰਦੇ ਜਿੰਨਾ ਸੋਚਿਆ ਸੀ ਉਸ ਤੋਂ ਵੱਧ ਕੇ ਬਣਿਆ। ਜਿਹੜਾ ਮੇਰਾ ਡਿਜ਼ਾਈਨ ਬਣਾਇਆ ਹੋਇਆ ਸੀ ਉਹ ਤੇ ਕੀ ਸੀ ਆ ਨਾ, ਬੀਡਸ ਨਹੀਂ ਸੀ ਲਾਏ ਹੋਏ, ਮੋਤੀ ਨਹੀਂ ਸੀ ਲੱਗੇ ਹੋਏ ਇਸ 'ਚ, ਤੇ ਇਹ 'ਚ ਆਪਾਂ ਮੋਤੀ ਲਾਏ ਨੇ। ਇਸ ਤਰ੍ਹਾਂ ਥੋੜਾ ਜਿਹਾ ਚੇਂਜ ਕੀਤਾ ਗਿਆ ਇਹ। ਤੇ ਇਹਦੇ ਨਾਲ ਸਲਵਾਰ ਰੱਖੀ ਹੈ ਜੀ, ਸਲਵਾਰ ਤੇ ਪੌਂਚਿਆਂ ਤੇ ਐਵੇਂ ਦਾ ਕੰਮ ਕੀਤਾ। ਉਹਨਾਂ ਨੇ ਕਿਹਾ ਸੀ ਵੀ ਜਿੱਥੇ ਸਾਨੂੰ ਲੇਸ ਚਾਹੀਦੀ ਉੱਥੇ ਆਪਾਂ ਲੇਸ ਦੇਤੀ, ਜਿੱਥੇ ਆਪਾਂ ਨੂੰ ਸਟਿਚਿੰਗ ਡਿਜ਼ਾਈਨ ਕਿਹਾ ਸੀ ਆਪਾਂ ਸਟਿਚਿੰਗ ਡਿਜ਼ਾਈਨ ਦਿੱਤਾ। ਇਹਦੇ ਨਾਲ ਸੁਪਰ ਨੈਟ ਦਾ ਦੁਪੱਟਾ ਰੈਡੀ ਕਰਾਇਆ। ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਤੇ ਜਿਹੜਾ ਸੂਟ ਬਣਿਆ ਇਹ, ਸਿਰਫ 500, ਇਹਦਾ ਸਟੱਫ ਪ੍ਰਾਈਸ 500 ਹੀ ਸੀ। ਤੇ ਕਾਟਨ ਬਹੁਤ ਵਧੀਆ ਜੀ, ਇਹ ਨਹੀਂ ਹੈ ਵੀ 500 ਦਾ ਸਟੱਫ ਆ ਤੇ ਸਟੱਫ ਘਟੀਆ ਹੋਊਗਾ, ਬਹੁਤ ਹੀ ਜ਼ਿਆਦਾ ਸੌਫਟ ਕਾਟਨ ਦਾ ਸਟੱਫ ਆ, ਸਿਰਫ 500 ਪ੍ਰਾਈਸ ਹੈ। ਸਰਪਲਸ ਕਾਟਨ ਹੈ ਜਿਹੜੀ ਉਹ ਵਾਲਾ ਇਹ। ਤੇ ਇਹ ਸੀ ਜੀ ਆਪਣਾ ਪਹਿਲਾ ਸੂਟ। ਤੇ ਡਿਜ਼ਾਈਨਿੰਗ ਜੇ ਤੁਸੀਂ ਹੋਰ ਵੀ ਕਰਾਉਣੀ ਹੈ, ਘੇਰੇ ਵਗੈਰਾ ਤੇ ਬਾਜੂ ਤੇ ਕੋਈ ਚੇਂਜ ਕਰਾਉਣਾ, ਤੁਸੀਂ ਕਰਾ ਸਕਦੇ ਹੋ। ਅੱਜ ਦੀ ਵੀਡੀਓ ਦਾ ਮੋਟਿਵ ਮੇਰਾ ਇਹੀ ਆ ਵੀ ਤੁਹਾਨੂੰ ਹਨਾ ਪਤਾ ਲੱਗ ਸਕੇ ਵੀ ਸਾਡਾ ਸਟਿਚਿੰਗ ਦਾ ਕੰਮ ਕਿਵੇਂ ਦਾ। ਥੋੜਾ ਜਿਹਾ ਹਜੇ ਤੇ ਪਿਛਲੇ ਘੇਰੇ ਤੇ ਤਰਪਾਈ ਰਹਿੰਦੀ ਹੈ ਤੇ ਥੋੜਾ ਗਲੇ ਤੇ ਵੀ ਕੱਚਾ ਦੇਣਾ ਰਹਿੰਦਾ, ਫਿਰ ਆਪਣਾ ਹਨਾ ਵੀਡੀਓ ਦਾ ਟਾਈਮ ਨਹੀਂ ਸੀ ਲੱਗਣਾ। ਇਹ ਕੋਰੀਅਰ ਕਰਨੇ ਨੇ ਅੱਜ ਆਪਾਂ, ਇਹਦੀ ਫਿਨਿਸ਼ਿੰਗ ਆਪਾਂ ਫੇਰ ਕਰਦੇ ਹਾਂ। ਤੇ ਇਹ ਰਹਿ ਗਿਆ ਜੀ ਆਪਣਾ ਅੱਗੇ। ਇਹ ਮੈਂ ਤੁਹਾਨੂੰ ਸਟਿਚਿੰਗ ਡਿਜ਼ਾਈਨ ਬਣਾ ਕੇ ਦਿਖਾਇਆ ਸੀਗਾ, ਤੇ ਜਿਹੜੇ ਸਟਿਚ ਕਰਦੇ ਨੇ ਉਹ ਸਿੱਖ ਸਕਦੇ ਨੇ ਉਹ ਵੀਡੀਓ 'ਚ ਜਾ ਕੇ ਕਿਵੇਂ ਆਪਾਂ ਡਿਜ਼ਾਈਨ ਬਣਾਇਆ ਸੀ। ਇਹ ਰਿਹਾ ਜੀ ਬਾਜੂ ਦਾ ਡਿਜ਼ਾਈਨ, ਤੇ ਐਵੇਂ ਆਪਾਂ ਗੋਲ ਗਲੇ ਤੇ ਇਸ ਤਰ੍ਹਾਂ ਕੱਟ ਦਿੱਤਾ ਤੇ ਨੀਚੇ ਪੱਟੀ ਬਣਾਈ। ਇਹ ਪੱਟੀ ਮੈਂ ਸਾਰੀ ਵੀਡੀਓ 'ਚ ਦੱਸੀ ਹੋਈ ਆ ਕਿਵੇਂ ਬਣੀ ਆ। ਇਹ ਕਾਟਨ ਸ਼ਿਮਰ ਦਾ ਪ੍ਰਿੰਟ ਹੈ ਜੀ, ਇਹ ਵੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਜਿਹੜਾ ਬਣਦਾ।
ਇਹ ਰਿਹਾ ਇਹਦਾ ਘੇਰ ਦਾ ਕੰਮ। ਤੇ ਤੁਸੀਂ ਵੀ ਜਿਵੇਂ ਇਹ 'ਚ ਬਟਨ ਲਗਵਾਉਣੇ ਨੇ, ਇੱਕ ਸੂਟ ਆਪਣੇ ਕੋਲੇ ਬਣ ਕੇ ਗਿਆ ਸੀ, ਬਟਨ ਲਾਏ ਸੀ ਤੇ ਇੱਕ 'ਚ ਆਪਣੇ ਇੱਥੇ ਨਾ ਪਿੰਟੈਕਸ ਪਾਏ ਗਏ ਸੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਸੀ। ਇਹ ਕੱਟ ਰਿਮੂਵ ਵੀ ਕਰ ਸਕਦੇ ਹੋ, ਗੋਲ ਗੋਲ ਨੈਕ ਵੀ ਬਣਵਾ ਸਕਦੇ ਹੋ, ਚੇਂਜ ਕਰਾਉਣਾ ਤੁਸੀਂ ਕਰਾ ਸਕਦੇ ਹੋ। ਤੇ ਸਟਿਚਿੰਗ ਪ੍ਰਾਈਸ ਤੁਹਾਨੂੰ ਦੱਸ ਦਿੰਦੀ ਹਾਂ, ਸਿੰਪਲ ਸਟਿਚਿੰਗ ਪ੍ਰਾਈਸ ਆਪਣਾ 250 ਰਹੂਗਾ ਜੀ, ਤੇ ਡਿਜ਼ਾਈਨਿੰਗ ਦਾ ਜਿਵੇਂ 100 ਡਿਜ਼ਾਈਨਿੰਗ ਦਾ ਐਕਸਟਰਾ ਹੋ ਜਾਊਗਾ। ਨਾਰਮਲ ਜਿਹੜੇ ਡਿਜ਼ਾਈਨ ਨੇ ਐਵੇਂ ਦੇ, ਜੇ ਕੋਈ ਘੱਟ ਡਿਜ਼ਾਈਨ ਹੈ, ਚਲੋ ਸਿੰਪਲ ਪੱਟੀ ਦੇਣੀ ਉਹਦੇ 50 ਹੋ ਜਾਂਦੇ ਨੇ। ਜੇ ਵੱਧ ਡਿਜ਼ਾਈਨਿੰਗ ਹੈ, ਜਿਵੇਂ ਮੋਤੀਆਂ ਵਾਲਾ ਗਿਆ ਤਾਂ ਥੋੜਾ ਜਿਹਾ ਹੋਰ ਹਨਾ ਜਿਹੜਾ 150 ਵੱਧ ਜਾਂਦਾ ਹੁੰਦਾ ਡਿਜ਼ਾਈਨ ਅਕੋਰਡਿੰਗ। ਤੇ ਇਹਦੀ ਜਿਹੜੀ ਸਲਵਾਰ ਹੈ ਇਹ ਆਪਾਂ ਇਸ ਤਰ੍ਹਾਂ ਰੱਖੀ ਆ ਲੇਸ ਤੇ, ਕਿ ਇਸ 'ਚ ਆਪਾਂ ਸ਼ਰਟ ਨਾਲ ਦੀ ਪੱਟੀ ਨਹੀਂ ਪਾਈ ਤੇ ਸਪਿੰਟੈਕਸ ਪਾਇਆ, ਲੇਸ ਦਿੱਤੀ ਆ। ਤੇ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਆਪਾਂ ਮਸਲੀਨ ਲਾਈਨਿੰਗ ਦਾ, ਇਸ ਤਰ੍ਹਾਂ ਦੀ ਡਾਈ ਕੀਤੀ ਆ ਦੁਪੱਟੇ ਦੀ। ਦੁਪੱਟੇ ਦੀ ਬੋਲਿਆ ਹੀ ਨਹੀਂ ਜਾਂਦਾ, ਮੈਂ ਬਹੁਤ ਕੋਸ਼ਿਸ਼ ਕਰਦੀ ਹੁੰਦੀ ਆ ਵੀ ਦੁਪੱਟਾ ਕਹਾਂ, ਬੋਲਿਆ ਹੀ ਨਹੀਂ ਜਾਂਦਾ। ਜਦੋਂ ਐਂ ਕਾਹਲੀ ਕਾਹਲੀ ਬੋਲ ਰਹੀ ਹੁੰਦੀ ਆ ਦੁਪੱਟਾ ਹੀ ਨਿਕਲ ਜਾਂਦਾ। ਚੇਂਜ ਕਰੂੰਗੀ ਹੌਲੀ ਹੌਲੀ, ਹਜੇ ਟਾਈਮ ਲੱਗੂਗਾ, ਬਾਹਲੇ ਟਾਈਮ ਦੀ ਆਦਤ ਬਣੀ ਹੋਈ ਹੈ ਇਹਦੀ। ਤੇ ਆਹ ਬਹੁਤ ਸੋਹਣਾ ਸੂਟ ਬਣਿਆ, ਪਿਓਰ ਦਾ ਦੁਪੱਟਾ ਲਾਇਆ ਆਪਾਂ, ਦੁਪੱਟਾ ਲਾਇਆ ਇਹਦੇ ਨਾਲ ਆਪਾਂ, ਤੇ ਇਹ ਵਾਲਾ ਹਨਾ ਡਿਜ਼ਾਈਨਿੰਗ ਕੀਤੀ ਐਵੇਂ ਦੀ, ਵਿੱਚ ਸਾਰੇ ਦੁਪੱਟੇ 'ਚ ਹੀ ਇਹ ਪਾਏ ਨੇ ਤੇ ਲੇਸ ਦਿੱਤੀ ਹੈ ਆਪਾਂ ਪ੍ਰਿੰਟ ਨਾਲ ਦੀ, ਸਿੰਪਲ ਇਸ ਨੂੰ ਲੇਸ ਦਿੱਤੀ ਹੈ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਜਿਹੜਾ ਇਹ ਸੂਟ ਬਣਿਆ। ਇਹ ਮੈਚਿੰਗ ਸੂਟ ਜਿਵੇਂ ਤੇ ਬਾਟਮ ਤੇ ਵੀ ਵਰਕ ਆ, ਇਸ ਤਰ੍ਹਾਂ ਬਾਟਮ ਤੇ ਵੀ ਵਰਕ ਆ ਤੇ ਕਾਟਨ ਸਟੱਫ ਪ੍ਰਿੰਟਡ ਸ਼ਰਟ ਹੋਊਗੀ। ਸਿਰਫ 1000 ਦਾ ਮਿਲਿਆ ਇਹ ਸੂਟ, 1000 ਦਾ, ਤੇ ਬਾਕੀ ਡਿਜ਼ਾਈਨਿੰਗ ਦਾ ਰਹਿ ਜਾਊਗਾ। ਸਟਿਚਿੰਗ ਡਿਜ਼ਾਈਨਿੰਗ ਦੁਪੱਟਾ ਅਲੱਗ ਆ, ਫਿਰ ਵੀ 1700-1800 ਚ ਜਿਹੜਾ ਫੁੱਲ ਰੈਡੀ ਹੋਇਆ। ਇਸ ਤਰ੍ਹਾਂ ਦਾ ਡਿਜ਼ਾਈਨ ਆ, ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਜੀ। ਇਸ ਤਰ੍ਹਾਂ ਸੈਂਟਰ ਪੈਨਲ ਪਾਏ ਨੇ, ਇਹ ਰਿਹਾ ਜੀ ਇਹਦੇ ਬਾਜੂ ਦਾ ਡਿਜ਼ਾਈਨ ਆ, ਸੈਂਟਰ ਪੈਨਲ ਦਿੱਤੇ ਨੇ ਇਸ ਤਰ੍ਹਾਂ। ਤੇ ਇਹਦੀ ਸਪੈਸ਼ਲ ਜੀ ਗੱਲ ਕੀ ਆ, ਆਪਾਂ ਫਸਟ ਟਾਈਮ ਇਹ ਡਿਜ਼ਾਈਨ ਬਣਾਇਆ ਤੇ ਇਹ ਆਪਾਂ ਟਾਈ ਕੀਤਾ, ਪਿੱਛੋਂ ਦੇਖੋ ਟਾਈ ਵਾਲਾ ਡਿਜ਼ਾਈਨ ਬਣਾਇਆ ਹੋਇਆ। ਤੇ ਇਹਦੇ ਵੈਸੇ ਤਾਂ ਹਨਾ ਲਟਕਣ ਲੱਗ ਜਾਂਦੇ ਹੁੰਦੇ ਨੇ ਜਿਹੜੇ ਪਾਰਟੀ ਵੇਅਰ ਸਟੱਫ ਹੁੰਦਾ। ਇਹਦੇ ਆਪਾਂ ਕਾਟਨ ਦੀ ਬਣਾਈ ਸੀ, ਇਹ ਤੇ ਹੋਰ ਚੀਜ਼ਾਂ ਜੀਆਂ ਸੋਹਣੀਆਂ ਨਹੀਂ ਸੀ ਲੱਗਣੀਆਂ, ਜੇ ਲੇਸ ਦਾ ਵੀ ਬਣਾਉਂਦੇ ਸੋਹਣਾ ਨਹੀਂ ਸੀ ਲੱਗਣਾ ਇਹਨਾਂ ਤਾਂ ਹਨਾ। ਇਹ ਤਾਂ ਦੇਖੋ ਤੈਅ ਚ ਆ ਗਿਆ, ਜਦੋਂ ਹਨਾ ਪ੍ਰੈਸ ਕਰਕੇ ਪਾਵਾਂਗੇ ਰੇਵ ਨੇ ਨਾ, ਇਸ ਤਰ੍ਹਾਂ ਦੇ ਲੱਗਦੇ ਨੇ, ਬਹੁਤ ਹੀ ਸੋਹਣੇ ਬਣੇ ਨੇ ਇਹ ਆਪਣੇ।
ਇਹ ਵੀ ਆਪਾਂ ਨੂੰ ਫੋਟੋ ਭੇਜੀ ਸੀ ਸਾਰੇ ਸੂਟ ਦੀ ਵੀ ਸਾਨੂੰ ਐਵੇਂ ਦਾ ਡਿਜ਼ਾਈਨ ਚਾਹੀਦਾ, ਤਾਂ ਆਪਾਂ ਨੇ ਉਹ ਸੇਮ ਬਣਾ ਕੇ ਦਿੱਤਾ। ਬਹੁਤ ਸੋਹਣੀ ਚੀਜ਼ ਬਣੀ ਹੈ। ਜਿਵੇਂ ਹਨਾ ਅੱਗੇ ਫਰੋਕ ਤੇ ਬਣਵਾਉਣੀ ਹੈ ਤੁਸੀਂ, ਜਿਵੇਂ ਮੈਂ ਜਾਰਜਟ ਦੀ ਫਰੋਕ ਪਾਈ ਹੋਈ ਹੈ, ਬਹੁਤ ਸੋਹਣਾ ਬਣਦਾ ਡਿਜ਼ਾਈਨ ਉਸ ਤੇ। ਅੱਗੇ ਇਹ ਵਾਲੀ ਫਰੋਕ ਆਹ ਦੇਖੋ ਤੁਸੀਂ, ਜਿਹੜਾ ਇਹ ਸਟੱਫ ਆ ਤੇ ਇਹ ਤੇ ਬਲੈਕ ਕਲਰ ਦੀ ਫਰੋਕ ਬਣੂਗੀ। ਇਹ ਆਲ ਓਵਰ ਵੀ ਬਣਵਾ ਸਕਦੇ ਹੋ ਤੇ ਇੱਕ ਇਹ ਚੋਂ ਮੈਂ ਆਪਣੀ ਵੀ ਬਣਾਉਣੀ ਆ ਫਰੋਕ। ਇਹ ਤੇ ਵੀ ਮੈਂ ਸੋਚਿਆ ਵੀ ਇਹ ਵਾਲਾ ਡਿਜ਼ਾਈਨ ਕਰਾਂ, ਬਹੁਤ ਹੀ ਸੋਹਣਾ ਲੱਗੂ। ਇਹ ਸਿਰਫ 800 ਦੀ ਰੇਂਜ 'ਚ, ਇਹ ਬਰਬਰੀ ਔਰਗੈਂਜ਼ਾ ਟਾਈਪ ਸਟੱਫ ਆ, ਬਹੁਤ ਸੋਹਣਾ ਰਹਿੰਦਾ। ਜਾਰਜਟ ਵੀ ਨਹੀਂ ਕਹਿ ਸਕਦੇ, ਬਰਬਰੀ ਵੀ ਨਹੀਂ ਕਹਿ ਸਕਦੇ, ਨਵਾਂ ਜਿਹਾ ਸਟੱਫ ਆਇਆ ਤੇ ਇਹ ਤੇ ਡਿਜ਼ਾਈਨ ਕੀਤਾ ਬਹੁਤ ਸੋਹਣਾ ਲੱਗੂਗਾ। ਟਾਈ ਡਾਈ ਇਹਦੇ ਨਾਲ ਦੁਪੱਟਾ ਹੋ ਜਾਊਗਾ ਤੇ ਐਵੇਂ ਦਾ ਇਹ ਡਿਜ਼ਾਈਨਿੰਗ ਹੋ ਜੂਗੀ। ਫਰੋਕ ਦੇ ਉੱਪਰ ਜਿਹੜੇ ਸੈਂਟਰ ਪੈਨਲ ਨੇ ਤਾਂ ਦੇਖੋ ਨੀਚੇ ਤੱਕ ਚਲੇ ਗਏ, ਆਪਾਂ ਇਹ ਵਾਲੀ ਡਿਜ਼ਾਈਨਿੰਗ ਇੱਥੇ ਤੱਕ ਹੀ ਬਣਾ ਸਕਦੇ ਹਾਂ ਇਸ ਤਰ੍ਹਾਂ ਦੀ, ਬਹੁਤ ਸੋਹਣੀ ਬਣੂ। ਨੀਚੇ ਜਿਹੜਾ ਫਲੇਅਰ ਬਣ ਜੂਗਾ ਫਰੋਕ ਦਾ ਤੇ ਬਾਜੂ ਡਿਜ਼ਾਈਨ ਸੇਮ ਬਣ ਜੂ, ਪਿੱਛੇ ਉਹ ਟਾਈ ਹੋ ਜੂਗਾ, ਬਹੁਤ ਸੋਹਣਾ ਲੱਗੂ ਫਰੋਕ ਤੇ ਬਣਿਆ ਹੋਇਆ ਡਿਜ਼ਾਈਨ। ਤੇ ਬਾਟਮ ਤੇ ਇਸ ਤਰ੍ਹਾਂ ਵਰਕ ਸੀ, ਮੈਚਿੰਗ ਸੂਟ ਤੇ ਵਿਦ ਵਰਕ, ਇਹ 1000 ਦਾ ਹੋਊਗਾ। ਤੇ ਦੁਪੱਟਾ ਇਹਦੇ ਨਾਲ ਪਿਓਰ ਦਾ ਲਾਇਆ, ਵਧੀਆ ਪਿਓਰ ਦਾ ਸੌਫਟ ਦੁਪੱਟਾ ਆਪਣੇ ਕੋਲੇ 250 ਦੀ ਰੇਂਜ 'ਚ। ਬਾਕੀ ਇਹਦੀ ਡਾਈ ਹੋ ਜਾਂਦੀ ਹੈ ਜੀ ਹਨਾ, ਬਿਲਕੁਲ ਰੀਜ਼ਨੇਬਲ ਪ੍ਰਾਈਸ 'ਚ। ਮੈਂ ਤੁਹਾਨੂੰ ਹਨਾ ਹਰ ਇੱਕ ਕਸਟਮਰ ਨੂੰ ਮੈਂ ਇਕੱਲਾ ਇਕੱਲਾ ਮੈਂਸ਼ਨ ਕਰਦੀ ਹੁੰਦੀ ਆ ਵੀ ਇੰਨੇ ਦਾ ਇਹ ਆ ਗਿਆ ਜੀ, ਇੰਨੇ ਦਾ ਇਹ। ਮੈਂ ਕਦੇ ਐਵੇਂ ਨਹੀਂ ਕੀਤਾ ਵੀ ਇਕੱਠਾ ਬਿੱਲ ਬਣਾ ਕੇ ਦੇਤਾ ਵੀ ਤੁਹਾਡਾ ਸੂਟ ਇੰਨੇ ਦਾ ਰੈਡੀ ਹੋਇਆ, ਤੇ ਮੈਂ ਸਾਰਾ ਡਿਟੇਲ 'ਚ ਦੱਸਦੀ ਹੁੰਦੀ ਆ ਜੀ। ਅੱਗੇ ਆਪਣੇ ਇਹ ਵਾਲੇ ਸੂਟ ਸੀਗੇ, ਕਾਫੀ ਟਾਈਮ ਤੋਂ ਚੱਲ ਰਹੇ ਨੇ, ਚਿਕਨ ਦੇ ਦੁਪੱਟੇ ਵਾਲੇ, 2.5 ਮੀਟਰ ਦਾ ਦੁਪੱਟਾ ਹੁੰਦਾ। ਤੇ ਇਹ ਆ ਗਈ ਜੀ ਇਹਦੀ ਬਾਟਮ। ਇਹ ਇਸ ਤਰ੍ਹਾਂ ਨੈਟ ਵਾਲੀ ਲੇਸ ਦਿੱਤੀ ਹੈ ਜੀ, ਟਾਈ ਡਾਈ ਲੇਸ ਦਿੱਤੀ ਹੈ ਨੈਟ ਵਾਲੀ। ਤੇ ਬਾਜੂ ਇਹਨਾਂ ਦੀਆਂ ਹਾਫ ਸੀਗੀਆਂ ਤੇ ਨੈਕ ਤੇ ਡਿਜ਼ਾਈਨ ਬਣਾਇਆ ਜੀ ਇਹ ਵਾਲਾ। ਤੇ ਇਹ ਵਾਲਾ ਬਾਜੂ ਤੇ ਘੇਰੇ ਤੇ ਆਪਾਂ ਡਬਲ ਪੱਟੀ ਨਾਲ ਡਿਜ਼ਾਈਨ ਕੀਤਾ। ਠੀਕ ਹੈ ਜੀ, ਤੁਸੀਂ ਵੀ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ, ਬਹੁਤ ਹੀ ਵਧੀਆ ਡਿਜ਼ਾਈਨਿੰਗ ਵਾਲੇ ਸੂਟ ਕਰਾ ਸਕਦੇ ਹੋ। ਅੱਗੇ ਆਪਣੇ ਸਿੰਗਲ ਸਿੰਗਲ ਫਰੋਕ ਨੇ ਜਿਹੜੀਆਂ ਉਹ ਰੈਡੀ ਹੋ ਰਹੀਆਂ ਨੇ। ਮੈਨੂੰ ਐਵੇਂ ਸੀ ਹਨਾ ਇਸ ਵੀਡੀਓ 'ਚ ਮੈਂ ਤੁਹਾਨੂੰ ਦਿਖਾਉਂਗੀ, ਪਰ ਉਹ ਹਲੇ ਉਹਨਾਂ ਦਾ ਕੰਮ ਥੋੜਾ ਰਹਿੰਦਾ ਤੇ ਆਪਾਂ ਉਹ ਕਿਸੇ ਹੋਰ ਨੈਕਸਟ ਵੀਡੀਓ 'ਚ ਦੁਬਾਰੇ ਸਟਿਚਿੰਗ ਡਿਜ਼ਾਈਨ ਵਾਲੇ ਕਾਫੀ ਹੋਰ ਵੀ ਡਿਜ਼ਾਈਨਰ ਸੂਟ ਆਪਾਂ ਬਣਾਉਣੇ ਨੇ, ਉਹ 'ਚ ਤੁਹਾਨੂੰ ਦਿਖਾਵਾਂਗੇ। ਤੁਸੀਂ ਵੀ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ, ਡਿਜ਼ਾਈਨਿੰਗ ਵਗੈਰਾ ਕਰਾ ਸਕਦੇ ਹੋ। ਸਿੰਪਲ ਸੂਟ ਦੀ ਸਟਿਚਿੰਗ ਤੁਹਾਨੂੰ ਦੱਸ ਦਿੱਤੀ ਹੈ, 250 ਹੋਊਗੀ, ਡਿਜ਼ਾਈਨਿੰਗ ਵਗੈਰਾ ਦਾ ਹਨਾ 100 ਰੁਪਇਆ ਹੋ ਜਾਊਗਾ। ਤੇ ਅੱਗੇ ਬਾਕੀ ਹਨਾ ਦੁਪੱਟੇ ਤੇ ਲੇਸ ਲਵਾਈ 100, ਸਿੰਪਲ ਇੰਨੀ ਕੁ ਸਟਿਚਿੰਗ ਹੈ ਜੀ ਆਪਣੀ। ਤੇ ਲਾਈਨਿੰਗ ਵਾਲੇ ਦੀ ਤਾਂ ਦੇਖੋ ਅਲੱਗ ਤੋਂ ਹੋਊਗੀ, ਉਹਨਾਂ ਦੀ ਤਾਂ ਜਿਵੇਂ 700 ਆਪਣੀ ਲਾਈਨਿੰਗ ਵਾਲੇ ਦੀ ਰਹੂਗੀ ਜੀ।
ਜੇ ਤੁਸੀਂ ਰੈਡੀ ਕਰਾਉਣੇ ਆ ਇਹਨਾਂ 'ਚ ਤੁਸੀਂ ਕੋਈ ਵੀ ਡਿਜ਼ਾਈਨ, ਤੁਸੀਂ ਆਪਣੇ ਕੋਲੋਂ ਵੀ ਕੋਈ ਵੀ ਡਿਜ਼ਾਈਨ ਸਾਨੂੰ ਸੈਂਡ ਕਰ ਸਕਦੇ ਹੋ, ਅਸੀਂ ਸੇਮ ਬਣਾ ਕੇ ਦੇਵਾਂਗੇ। ਤੁਸੀਂ ਸਟੱਫ ਆਪਣਾ ਵੀ ਲੈ ਕੇ ਦੇ ਸਕਦੇ ਹੋ ਤੇ ਸਾਡੇ ਕੋਲੋਂ ਵੀ ਤੁਸੀਂ ਬਾਈ ਕਰ ਸਕਦੇ ਹੋ, ਤੇ ਸਟੱਫ ਦੀ ਆਪਣੀ ਪੂਰੀ ਗਾਰੰਟੀ ਹੋਊਗੀ ਜੀ। ਪੂਰਾ ਵਧੀਆ ਸਟੱਫ ਲਾਈਦਾ ਜੀ, ਕੰਮ ਘੱਟ ਕਰ ਲਾਂਗੇ ਪਰ ਕਰਾਂਗੇ ਵਧੀਆ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ।